Hello guys, welcome to my channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਸ਼ਾਮ ਦੇ ਹੋ ਗਏ ਨੇ ਸੱਤ ਵਜੇ ਦਾ ਟਾਈਮ ਤੇ ਆਪਾਂ ਕਰ ਰਹੇ ਹਾਂ ਸਬਜ਼ੀ ਰੋਟੀ ਪਾਣੀ ਦੀ ਤਿਆਰੀ। ਤੇ ਆ ਦੇਖੋ ਰਸੋਈ 'ਚ ਕਿੱਥੇ ਕਿੱਥੇ ਬੈਠੀ ਹੈ। ਹੈਲੋ ਬੋਲ ਦੋ।
ਹੈਲੋ।
ਵੈਰੀ ਗੁੱਡ। ਕਿ ਮੈਂ ਸਿਆਣਾ ਬੱਚਾ ਹੈ। ਅੱਛਾ, ਨਾਮ ਵੀ ਦੱਸ ਦੋ ਆਪਣਾ।
ਪਤਾ।
ਨਾਮ ਦੱਸ ਦੋ ਆਪਣਾ।
ਪਤਾ।
ਤੇਰਾ ਨਾਮ ਕੀ ਆ?
ਪਤਾ।
ਨਾਮ ਦੱਸ ਦੋ।
ਪਤਾ।
ਗਾਇਸ, ਹੁਣ ਇਹ ਚਾਂਬਲੀ ਪਈ ਹੈ, ਇਹ ਹੈ ਖੇਡਣ ਦੇ ਮੂਡ ਵਿੱਚ, ਇਸ ਕਰਕੇ ਨਹੀਂ ਦੱਸ ਰਹੀ, ਨਹੀਂ ਤਾਂ ਮੇਰਾ ਨਾਮ, ਆਪਣੇ ਪਾਪਾ ਦਾ ਨਾਮ, ਸਾਰਿਆਂ ਦਾ ਨਾਮ ਦੱਸਦੀ ਹੈ। ਗਾਇਸ, ਹੁਣ ਤੱਕ ਦੇ ਤਾਂ ਭੂਤ ਬਣ ਕੇ ਆਇਆ, ਉੱਪਰ ਕਰਕੇ ਦਿਖਾ ਮੂੰਹ।
ਹੈਲੋ।
ਭੂਤ ਦਾ ਨਾਮ ਜਾਣ ਸਕਦੇ ਆ?
ਕਮੈਂਟ ਬਾਕਸ 'ਚ ਦੱਸੋ ਮੇਰਾ ਨਾਮ ਕੀ ਆ।
ਹਾਂਜੀ ਦੋਸਤੋ, ਭੂਤ ਕਹਿ ਕੇ ਗਿਆ ਕਮੈਂਟ 'ਚ ਦੱਸੋ ਮੇਰਾ ਨਾਮ ਕੀ ਆ। ਆ ਦੇਖ ਲਓ ਗਾਇਸ, ਬੱਚੇ ਕੀ ਕਰਦੇ ਪਏ ਆ। ਇੱਕ ਆਹ ਦੇਖ ਲਓ ਵੱਡਾ, ਕੀ ਬਣਾ ਰਹੇ ਹੋ?
ਅਸੀਂ ਲੁੰਗੀਆਂ ਬੰਨ ਰਹੇ ਹਾਂ, ਲੁੰਗੀਆਂ।
ਸਾੜੀਆਂ ਬੰਨ ਰਹੇ ਆ।
ਓਹੋ।
ਲੈ, ਕੋਈ ਸਾੜੀ ਬੰਨ੍ਹਦਾ ਤੇ ਕੋਈ ਲੁੰਗੀ ਬੰਨ੍ਹਦਾ। ਨਾ ਨਾ ਨਾ, ਐਵੇਂ ਨਾ ਕਰੋ। ਉਹ ਨਾ ਸੱਟ ਵਾਜੂ।
ਤੇਰੀ ਬੰਨਾ ਲਿਆ।
ਇਹਦੇ ਵੀ ਬੰਨ ਦੋ।
ਲਿਆ, ਇੱਧਰ ਜਾ, ਇੱਧਰ ਜਾ। ਇੱਧਰ ਤਾਂ ਲੁੰਗੀ ਪੂਰੀ ਪੂਰੀ ਹੁੰਦੀ ਆ ਯਾਰ।
ਹੈਂ, ਤੇਰਾ ਨਾਮ ਕੀ ਆ?
ਤੇਰਾ ਨਾਮ ਕੀ ਆ?
ਨਿੰਮਤ।
ਮੇਰਾ ਨਾਮ ਕੀ ਆ?
ਨੱਚੂ। ਉਹਦਾ ਨਾਮ ਕੀ ਆ? ਨੂਲ। ਅੱਛਾ, ਮੇਰਾ ਨਾਮ ਕੀ ਆ?
ਮਾਸੀ ਦਾ ਨਾਮ ਕੀ ਆ?
ਕਿਰਨਾ।
ਚਾਚੂ ਦਾ ਨਾਮ ਕੀ ਆ?
ਵਿੰਦਾ। ਤੈਨੂੰ ਸਾਰਿਆਂ ਦਾ ਨਾਮ ਪਤਾ ਲੱਗ ਗਿਆ ਨਾ?
ਇਹ ਐਵੇਂ ਹੀ ਹੁੰਦਾ। ਨਹੀਂ, ਇਹਦਾ ਐਵੇਂ ਹੀ ਹੁੰਦਾ ਆ। ਨੂਰ ਦੇ ਵੀ ਐਵੇਂ ਆ ਦੇ।
ਆਹ ਦੇਖ ਲਓ ਸਾਡੇ ਤਿੰਨ ਬਾਂਦਰ। ਬਸ ਮੂੰਹ ਤਾਂ ਦਿਖਾ ਦੋ। ਹਾਏ, ਆਹ ਦੇਖ ਲਓ ਮੈਨੂੰ ਮੇਰੀ।
ਚਲੋ।
Hello guys, welcome back to my channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਹੁਣ ਵੱਜ ਚੱਲੇ ਸਾਢੇ ਨੌ ਤੇ ਆਪਾਂ ਕਰਨ ਜਾ ਰਹੇ ਹਾਂ ਵਲੌਗ ਸ਼ੁਰੂ। ਤੇ ਮੇਰੇ ਹਸਬੰਡ ਨੇ ਨਾਸ਼ਤਾ ਵਗੈਰਾ ਕਰ ਲਿਆ, ਉਹ ਜਾ ਰਹੇ ਨੇ ਸ਼ੌਪ ਤੇ। ਇਹਨਾਂ ਦੇ ਜਾਣ ਤੋਂ ਬਾਅਦ ਆਪਾਂ ਕਰਾਂਗੇ ਘਰ ਦੇ ਹੋਰ ਕੰਮ।
ਕਿਉਂਕਿ ਜਦੋਂ ਇਹ ਚਲੇ ਜਾਂਦੇ ਨੇ, ਉਸ ਤੋਂ ਬਾਅਦ ਹੀ ਮੈਂ ਸਾਰਾ ਖਿਲਾਰਾ ਸਾਂਭਦੀ ਹਾਂ ਅਤੇ ਉਸ ਤੋਂ ਬਾਅਦ ਹੀ ਸਫਾਈ ਕਰਨ ਦਾ ਮਜ਼ਾ ਆਉਂਦਾ ਹੈ। ਅਤੇ ਆਹ ਦੇਖੋ ਕਿਚਨ, ਹੁਣੇ ਮੈਂ ਮੇਰੇ ਹੱਥ ਵੀ ਆਟੇ ਨਾਲ ਲਿਬੜੇ ਪਏ ਆ, ਕਿਉਂਕਿ ਮੈਂ ਰੋਟੀ ਬਣਾ ਕੇ ਹਟੀ ਹਾਂ ਹੁਣੇ। ਅਤੇ ਨਿਮਰਤ ਗਈ ਹੋਈ ਹੈ ਉੱਧਰ ਮੇਰੇ ਜੇਠ ਵਾਲੀ ਸਾਈਡ, ਸ਼ਾਇਦ ਆ ਗਈ ਅਤੇ ਜਾ ਰਹੇ ਨੇ ਹੁਣ। ਇਹ ਕਹਿੰਦੀ ਆ ਮੈਨੂੰ ਝੂਟਾ ਦਵਾਓ, ਝੂਟਾ ਲੈ ਕੇ ਫਿਰ ਜਾਣ ਦਿੰਦੀ ਹੈ। ਨਿੰਮੂ ਬਾਏ ਕਰੀ, ਬਾਏ। ਤੇ ਮੈਂ ਲਗਾਉਂਦੀ ਹਾਂ ਫੋਨ ਨੂੰ ਥੋੜ੍ਹੀ ਦੇਰ ਚਾਰਜਿੰਗ 'ਤੇ, ਕਿਉਂਕਿ ਮੇਰੇ ਫੋਨ ਦੀ ਬੈਟਰੀ ਬਿਲਕੁਲ ਲੋ ਹੋਣ ਵਾਲੀ ਹੈ। ਤੇ ਕਰਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ ਗੱਲ। Bye bye. Guys, ਮੇਰੀ ਨਿਮਰਤ ਦੇਖੋ ਨਹਾ ਕੇ ਆ ਗਈ ਤੇ ਨਹਾ ਕੇ ਹੁਣ ਇਹ ਸੌ ਗਈ। ਅੱਜ ਧੁੱਪ ਨਹੀਂ ਹੈਗੀ ਬਾਹਰ, ਮੌਸਮ ਬਾਰਿਸ਼ ਵਾਲਾ ਹੋਇਆ ਪਿਆ, ਇਸ ਕਰਕੇ ਮੈਨੂੰ ਇੱਥੇ ਬਿਠਾ ਤਾ। ਮੈਂ ਕਿਹਾ ਵੀ ਤੂੰ ਸੋ ਜਾ, ਬਾਹਰ ਨਾ ਜਾ, ਬਾਹਰ ਠੰਡ ਆ। ਤੇ ਚੁੱਪ ਕਰਕੇ ਬੈਠ ਗਈ ਹਨਾ। ਹੁਣ ਤੂੰ ਸੋਏਗਾ? ਵੈਰੀ ਗੁੱਡ, ਬਹੁਤ ਸਿਆਣਾ, ਬਹੁਤ ਸਿਆਣਾ ਬੱਚਾ ਬਈ। ਠੀਕ ਹੈ, ਠੀਕ ਹੈ। ਕਾਲੂ ਮਦਾਰੀ ਲਾ ਦਿਓ ਕਹਿੰਦੀ, ਫਿਰ ਮੈਂ ਬਹਿ ਜਾਊਂਗੀ ਚੁੱਪ ਕਰਕੇ। ਠੀਕ ਹੈ, ਹੁਣ ਆਪਾਂ ਨਹਾ ਲਿਆ ਨਾ, ਠੀਕ ਹੈ। ਹੈਲੋ ਬੋਲ ਦੋ, ਹੈਲੋ। ਗੁੱਡ ਬੱਚਾ ਹੈ ਤੇ ਗੁੱਡ ਬੱਚਾ। ਓਏ ਲਾ ਦਿੰਦੀ ਹਾਂ ਪੁੱਤ, ਬਾਏ ਕਰ ਦੋ ਫਿਰ, ਬਾਏ ਕਰ ਦੋ। Very good. ਕੀ ਬਣਾ ਰਿਹਾ ਪੁੱਤ?
ਮੈਂ ਪੜ ਮੈਂ ਮੈਂ ਪੜ ਤੁਹਾਡਾ ਪੰਡ
ਹੈਂ? ਭਾਂਡੇ
ਮੈਂ ਪੜ ਤੁਹਾਡਾ ਮੈਂ ਪੰਡ
ਭਾਂਡੇ ਧੋਣਾ ਆ? ਅੱਛਾ, ਆ ਕਾਹਦੇ ਨਾਲ ਲਿਬੜ ਗਏ ਭਾਂਡੇ ਤੇਰੇ?
ਮੱਜੀ ਖੰਦੀ ਮੱਜੀ।
ਹੂੰ, ਇੱਧਰ ਦੇਖ, ਕੀ ਹੋ ਗਿਆ?
ਮੈਂ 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 ਪਾਜੀ ਕਰਨਾ ਮੈਂ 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 ਪਾਜੀ ਕਰਨੀ।